ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਜਨਰਲ ਸੈਕਟਰੀ ਭਾਈ ਗਗਨਦੀਪ ਸਿੰਘ ਰਿਆੜ, ਜੋ ਕਿ ਆਪਣੇ ਵਿਚਾਰ ਰੱਖ ਰਿਹਾ ਹਾਂ। ਕੱਲ੍ਹ ਬੀਤੀ ਦਿਨ ਜੋ ਮਹਾਰਾਸ਼ਟਰ ਦੀ ਸਰਕਾਰ ਨੇ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਬੋਰਡ ਵਿੱਚ ਜੋ ਤਬਦੀਲੀ ਕੀਤੀ ਗਈ ਹੈ, ਬਹੁਤ ਹੀ ਮੰਦਭਾਗੀ ਆ, ਕਿਉਂ ਇਸ ਨਾਲ ਜੋ ਮਹਾਰਾਸ਼ਟਰ ਦੀ ਸਰਕਾਰ ਵਾ, ਉਹ ਸਿੱਧਾ ਹੀ ਸਿੱਖ ਧਰਮ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਆ। ਜੋ ਤਖਤ ਸ੍ਰੀ ਹਜ਼ੂਰ ਸਾਹਿਬ ਜੀ ਦਾ ਬੋਰਡ ਪਹਿਲਾਂ ਸੱਤ ਮੈਂਬਰ ਜੋ ਹੁੰਦੇ ਸੀ ਸਰਕਾਰ ਦੇ, ਉਹਦੇ ਵਿੱਚ ਵਧਾ ਕੇ ਇਹਨਾਂ ਬਾਰਾਂ ਕਰ ਦਿੱਤੇ ਨੇ ਤੇ ਸ਼੍ਰੋਮਣੀ ਕਮੇਟੀ ਦੇ ਚਾਰ ਮੈਂਬਰ ਹੁੰਦੇ ਸੀ, ਉਹਨਾਂ ਚੋਂ ਘਟਾ ਕੇ ਇਹਨਾਂ ਦੋ ਕਰ ਦਿੱਤੇ ਨੇ, ਦੋ ਲਏ ਜਾਣਗੇ। ਜੋ ਉੱਨੀ ਸੌ ਛਪੰਜਾ ਦਾ ਜੋ ਐਕਟ ਵਾ, ਰੱਦ ਕਰਕੇ ਇਹ ਦੋ ਹਜ਼ਾਰ ਚੌਵੀ ਦਾ ਨਵਾਂ ਐਕਟ ਜੋ ਇਹਨਾਂ ਨੇ ਨਵਾਂ ਬਣਾਇਆ ਵਾ, ਇਸ ਦੇ ਨਾਲ ਸਿੱਖਾਂ ਦੇ ਧਾਰਮਿਕ ਮਸਲਿਆਂ ਵਿੱਚ ਸਰਕਾਰ ਸਿੱਧੀ ਦਖਲ ਅੰਦਾਜ਼ੀ ਕਰ ਰਹੀ ਆ, ਜੋ ਬਹੁਤ ਹੀ ਮੰਦਭਾਗੀ ਆ। ਇਸ ਲਈ ਸ਼੍ਰੋਮਣੀ ਕਮੇਟੀ ਜੋ ਇਸ ਵਿਸ਼ੇ ਤੇ ਆਪਣਾ ਵਿਚਾਰ ਵਟਾਂਦਰਾ ਕਰਕੇ ਗੱਲਬਾਤ ਵੀ ਜੋ ਸੈਂਟਰ ਨਾਲ ਸਲਾਹ ਵੀ ਕਰ ਰਹੀ ਆ, ਤੇ ਇਹ ਜੋ ਆ ਕਾਨੂੰਨ ਜਿਹੜਾ ਪਹਿਲਾਂ ਤਰ੍ਹਾਂ ਰਹਿਣਾ ਚਾਹੀਦਾ, ਤੇ ਹੁਣ ਜਿਹੜਾ ਕਾਨੂੰਨ ਵਾ ਜੋ ਨਵਾਂ ਬਣਿਆ ਵਾ, ਇਸ ਨੂੰ ਸਾਰੀ ਸਿੱਖ ਕੌਮ ਰੱਦ ਕਰਨਾ ਮੰਗਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।